ਸੋਹੰਗ ਜੱਪਿਆ ਕਰ, ਤੂੰ ਹਰਿ ਹਰਿ ਜੱਪਿਆ ਕਰ। ਸੋਹੰਗ ਜੱਪਿਆ ਕਰ, ਤੂੰ ਹਰਿ ਹਰਿ ਜੱਪਿਆ ਕਰ। ਨਾ ਕੋਈ ਭੈ ਤੇ ਨਾ ਕੋਈ ਡਰ, ਨਾ ਕੋਈ ਭੈ ਤੇ ਨਾ ਕੋਈ ਡਰ, ਮਨ ਰਵਿਦਾਸ ਗੁਰੂ ਦਾ ਦਰ, ਸੋਹੰਗ ਜੱਪਿਆ ਕਰ, ਤੂੰ ਹਰਿ ਹਰਿ ਜੱਪਿਆ ਕਰ।
ਸੋਹੰਗ ਜੱਪਿਆ ਕਰ, ਤੂੰ ਹਰਿ ਹਰਿ ਜੱਪਿਆ ਕਰ।
ਛੱਡ ਦੇ ਪਾਪ ਕਮਾਉਣਾ ਬੰਦਿਆ, ਕਹਿਰ ਕਿਸੇ ਤੇ ਢੋਣਾ ਬੰਦਿਆ। ਸੁੱਖਾਂ ਦੇ ਵਿੱਚ ਸਿਮਰਨ ਕੀਤਾ, ਉਹ ਤੇਰੇ ਕੰਮ ਆਉਣਾ ਬੰਦਿਆ। ਛੱਡ ਦੇ ਪਾਪ ਕਮਾਉਣਾ ਬੰਦਿਆ, ਕਹਿਰ ਕਿਸੇ ਤੇ ਢੋਣਾ ਬੰਦਿਆ। ਸੁੱਖਾਂ ਦੇ ਵਿੱਚ ਸਿਮਰਨ ਕੀਤਾ, ਉਹ ਤੇਰੇ ਕੰਮ ਆਉਣਾ ਬੰਦਿਆ, ਉਹ ਤੇਰੇ ਕੰਮ ਆਉਣਾ ਬੰਦਿਆ। ਲੰਘਣਾ ਜੇ ਭਵ ਸਾਗਰ ਤਰ, ਸੋਹੰਗ ਜੱਪਿਆ ਕਰ, ਤੂੰ ਹਰਿ ਹਰਿ ਜੱਪਿਆ ਕਰ। ਸੋਹੰਗ ਜੱਪਿਆ ਕਰ, ਤੂੰ ਹਰਿ ਹਰਿ ਜੱਪਿਆ ਕਰ। ਸਤਿਗੁਰ ਮੇਰਾ ਬਖਸ਼ਣਹਾਰਾ, ਤਾਈਓ ਪੂਜੇ ਆਲਮ ਸਾਰਾ। ਪਿੰਡ ਸਰਗੁੰਦੀ ਵਾਲੇ ਸ਼ਾਮ ਦਾ, ਪਲ ਵਿੱਚ ਹੋਇਆ ਪਾਰ ਉਤਾਰਾ। ਸਤਿਗੁਰ ਮੇਰਾ ਬਖਸ਼ਣਹਾਰਾ,
ਤਾਈਓ ਪੂਜੇ ਆਲਮ ਸਾਰਾ। ਪਿੰਡ ਸਰਗੁੰਦੀ ਵਾਲੇ ਸ਼ਾਮ ਦਾ, ਪਲ ਵਿੱਚ ਹੋਇਆ ਪਾਰ ਉਤਾਰਾ।
ਪਲ ਵਿੱਚ ਹੋਇਆ ਪਾਰ ਉਤਾਰਾ। ਸੋਚਾਂ ਛੱਡ ਦੇਰੀ ਨਾ ਕਰ, ਸੋਹੰਗ ਜੱਪਿਆ ਕਰ, ਤੂੰ ਹਰਿ ਹਰਿ ਜੱਪਿਆ ਕਰ।
ਸੋਹੰਗ ਜੱਪਿਆ ਕਰ, ਤੂੰ ਹਰਿ ਹਰਿ ਜੱਪਿਆ ਕਰ।
ਧਨ ਦੌਲਤ ਨੇ ਸੰਗ ਨਹੀਂ ਜਾਣਾ, ਲਾ ਪਾਪਾਂ ਦਾ ਵਹਿਣਾ ਪਾਣਾ। ਗੁਰ ਦੇ ਚਰਨੀਂ ਲੱਗ ਜਾ ਕੇ, ਮੁੱਕ ਜਾਵੇ ਤੇਰਾ ਆਉਣਾ ਜਾਣਾ। ਧਨ ਦੌਲਤ ਨੇ ਸੰਗ ਨਹੀਂ ਜਾਣਾ, ਲਾ ਪਾਪਾਂ ਦਾ ਵਹਿਣਾ ਪਾਣਾ। ਗੁਰੂ ਦੇ ਚਰਨੀਂ ਲੱਗ ਜਾ ਕੇ, ਮੁੱਕ ਜਾਵੇ ਤੇਰਾ ਆਉਣਾ ਜਾਣਾ, ਮੁੱਕ ਜਾਵੇ ਤੇਰਾ ਆਉਣਾ ਜਾਣਾ। ਸੋਚਾਂ ਛੱਡ ਦੇਰੀ ਨਾ ਕਰ, ਸੋਹੰਗ ਜੱਪਿਆ
ਕਰ, ਤੂੰ ਹਰਿ ਹਰਿ ਜੱਪਿਆ ਕਰ।
ਸੋਹੰ ਜਪ।
ਮੁੱਕ ਜਾਵੇ ਤੇਰਾ ਆਉਣਾ ਜਾਣਾ, ਧਨ ਦੌਲਤ ਨੇ ਸੰਗ ਨਹੀਂ ਜਾਣਾ। ਲਾ ਪਾਪਾਂ ਦਾ ਵਹਿਣਾ ਪਾਣਾ, ਗੁਰੂ ਦੇ ਚਰਨੀਂ ਲੱਗ ਜਾ ਆ ਕੇ, ਮੁੱਕ ਜਾਵੇ ਤੇਰਾ ਆਉਣਾ ਜਾਣਾ, ਮੁੱਕ ਜਾਵੇ ਤੇਰਾ ਆਉਣਾ ਜਾਣਾ। ਸੋਚਾਂ ਛੱਡ ਦੇਰੀ ਨਾ ਕਰ, ਸੋਹੰਗ ਜਪਿਆ
ਕਰ, ਤੂੰ ਹਰਿ ਹਰਿ ਜੱਪਿਆ ਕਰ, ਸੋਹੰਗ ਜਪ।